ਦੋਸਤੋ, ਜਿਵੇਂ ਤੁਸੀਂ ਜਾਣਦੇ ਹੋ, ਕੱਲ ਰਾਤੀ ਮੌਕ ਡਰਿਲ ਟੈਸਟ ਕੀਤਾ ਗਿਆ ਸੀ ਤੇ ਬਾਰਡਰ ਏਰੀਏ ਦੇ ਜਿਹੜੇ ਪੰਪ ਨੇ ਉਹਨਾਂ ਤੇ ਇੰਨੀ ਜ਼ਿਆਦਾ ਭੀੜ ਦੇਖਣ ਨੂੰ ਮਿਲ ਰਹੀ ਹੈ। ਤੁਸੀਂ ਦੇਖ ਸਕਦੇ ਹੋ ਲੋਕ ਪੈਟਰੋਲ ਭਰਵਾਉਣ ਦੇ ਲਈ ਖੜੇ ਹੋਏ ਨੇ। ਇਤਿਹਾਸ ਦੇ ਵਿੱਚ ਪਹਿਲੀ ਵਾਰ ਦਰਬਾਰ ਸਾਹਿਬ ਦੇ ਵਿੱਚ blackout ਹੋਇਆ। ਟੈਸਟ ਦੇ ਦੌਰਾਨ ਤੁਹਾਨੂੰ ਪਤਾ ਆ ਪੂਰੇ ਏਰੀਏ ਦੀ ਲਾਈਟਾਂ ਬੰਦ ਕਰ ਦਿੱਤੀਆਂ ਗਈਆਂ ਸੀ। ਅੰਮ੍ਰਿਤਸਰ ਦੇ ਵਿੱਚ ਨੌ ਵਜੇ ਰਾਤੀ ਤੇ ਸਾਢੇ ਨੌ ਵਜੇ ਦੇ ਵਿਚਕਾਰ blackout ਕੀਤਾ ਗਿਆ ਸੀ ਤਾਂ ਜੋ ਲੋਕਾਂ ਨੂੰ ਯੁੱਧ ਦੇ ਦੌਰਾਨ ਬਚਣ ਦੇ ਤਰੀਕੇ ਦੱਸੇ ਜਾਣ। blackout ਦੇ ਸਮੇਂ ਦਰਬਾਰ ਸਾਹਿਬ ਦੇ ਵਿੱਚ ਜਾਪ ਚੱਲ ਰਹੇ ਸੀ। ਤੁਸੀਂ ਇੱਕ ਵਾਰੀ ਇਹ ਵੀਡੀਓ ਜ਼ਰੂਰ ਸੁਣੋ। ਤੇ ਰਾਤੀ ਸਵਾ ਇੱਕ ਵਜੇ ਦੀ ਗੱਲ ਆ, ਅੰਮ੍ਰਿਤਸਰ ਦੀਆਂ ਸੜਕਾਂ ਦੇ ਉੱਤੇ ਲੋਕੀ ਬਾਹਰ ਨਿਕਲ ਕੇ ਆ ਗਏ। ਇੱਕ ਤੇ ਵਜੇ ਦੇ ਕਰੀਬ ਫਿਰ ਤੋਂ ਦੁਬਾਰਾ blackout ਹੋਇਆ, ਕਿਉਂਕਿ ਆਸਮਾਨ ਦੇ ਵਿੱਚ ਕੁਝ ਰੋਕਟ ਵਗੈਰਾ ਦਿਖਾਈ ਦੇ ਰਹੇ ਸੀ ਤਾਂ ਲੋਕਾਂ ਨੂੰ ਲੱਗਿਆ ਤੇ ਫਿਰ ਬਾਅਦ ਦੇ ਵਿੱਚ ਧਮਾਕਿਆਂ ਦੀ ਆਵਾਜ਼ ਵੀ ਆਈ। ਕੁਝ ਲੋਕਾਂ ਦਾ ਕਮੈਂਟਾਂ ਦੇ ਵਿੱਚ ਕਹਿਣਾ ਹੈ ਵੀ ਉਹ ਟੈਸਟ ਵਗੈਰਾ ਚੱਲ ਰਹੇ ਸੀ ਆਪਣੀ ਆਰਮੀ ਦੇ ਵੱਲੋਂ, ਸੋ ਨਿਡਰ ਹੋ ਕੇ ਰਹੋ, ਕੋਈ ਅਟੈਕ ਨਹੀਂ ਹੋਇਆ ਪਾਕਿਸਤਾਨ ਦੇ ਵੱਲੋਂ, ਕਿਉਂਕਿ ਸਵੇਰੇ ਡੇਢ ਵਜੇ ਹੀ ਖਬਰਾਂ ਆਉਣੀਆਂ ਸ਼ੁਰੂ ਹੋ ਗਈਆਂ ਸੀ, ਬ੍ਰੇਕਿੰਗ ਨਿਊਜ਼ਾਂ ਚੱਲਣੀਆਂ ਸ਼ੁਰੂ ਹੋ ਗਈਆਂ ਸੀ ਟੀਵੀ ਚੈਨਲਾਂ ਦੇ ਉੱਤੇ। ਬਾਕੀ ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ।